ਜਦੋਂ ਅਸੀਂ ਸੌਂ ਜਾਂਦੇ ਹਾਂ, ਗੂੜ੍ਹੀ ਨੀਂਦ ਵਿੱਚ ਸੁੱਤੇ ਪਏ ਹੁੰਦੇ ਹਾਂ, ਤਾਂ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ ਕਿ ਸਾਡੇ ਆਲੇ ਦੁਆਲੇ ਕੀ ਹੋ ਰਿਹਾ ਹੈ। ਕਈ ਵਾਰ ਅਸੀਂ ਤਾਂ ਸੁੱਤੇ ਪਏ ਹੁੰਦੇ ਹਾਂ, ਪਰ ਸੁਪਨਿਆਂ ਰਾਹੀਂ ਕਿਤੇ ਦੀ ਕਿਤੇ ਪਹੁੰਚ ਜਾਂਦੇ ਹਾਂ, ਜਿਸ ਨੂੰ ਅਸੀਂ ਸੁਪਨਾ, ਸਪਨਾ ਕਹਿ ਦਿੰਦੇ ਹਾਂ। ਅਜਿਹਾ ਕਿਉਂ ਹੁੰਦਾ ਹੈ? ਇਸ ਦਾ ਕੀ ਕਾਰਨ ਹੈ? ਕੀ ਸੌਣ ਤੋਂ ਬਾਅਦ ਸਾਡੇ ਸਰੀਰ ਵਿੱਚੋਂ ਆਤਮਾ ਨਿਕਲ ਜਾਂਦੀ ਹੈ? ਜੇਕਰ ਨਿਕਲ ਜਾਂਦੀ ਹੈ ਤੇ ਫਿਰ ਵਾਪਸ ਕਿਸ ਤਰ੍ਹਾਂ ਆਉਂਦੀ ਹੈ? ਅਸੀਂ ਕਿਸ ਤਰ੍ਹਾਂ ਸੁੱਤੇ ਪਏ ਸੁੱਤੇ ਪਏ ਹੀ ਇੱਕ ਤੋਂ ਦੂਜੀ ਜਗ੍ਹਾ, ਦੂਸਰੀ ਦੁਨੀਆ ਵਿੱਚ ਪਹੁੰਚ ਜਾਂਦੇ ਹਾਂ? ਹੁਣ ਤੁਹਾਨੂੰ ਦੱਸਦੇ ਹਾਂ ਕਿ ਸੌਣ ਤੋਂ ਬਾਅਦ ਸਾਡੇ ਸਰੀਰ ਵਿੱਚੋਂ ਆਤਮਾ ਕਿਸ ਤਰ੍ਹਾਂ ਨਿਕਲ ਜਾਂਦੀ ਹੈ। ਸਾਡੀ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀ ਹਰ ਖਬਰ ਤੇ ਹਰ ਇਸ ਤਰ੍ਹਾਂ ਦੀ ਗਤੀਵਿਧੀ ਤੁਸੀਂ ਤੁਰੰਤ ਦੇਖ ਸਕੋ। ਸੋ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ। ਹੁਣ ਤੁਹਾਡੇ ਕੋਲ ਹਰ ਰਿਪੋਰਟ, ਹਰ ਗਤੀਵਿਧੀ ਤੁਰੰਤ ਪਹੁੰਚਦੀ ਰਹੇਗੀ। ਜਦੋਂ ਸਾਨੂੰ ਨੀਂਦ ਆ ਜਾਂਦੀ ਹੈ ਤਾਂ ਸਾਡਾ ਸਰੀਰ ਸੌਂ ਜਾਂਦਾ ਹੈ, ਪਰ ਉਸ ਸਮੇਂ ਆਤਮਾ ਨਹੀਂ ਸੌਂਦੀ ਤੇ ਦਿਮਾਗ ਵੀ ਕੰਮ ਕਰਦਾ ਰਹਿੰਦਾ ਹੈ। ਸੌਣ ਤੋਂ ਬਾਅਦ ਸਾਡੀ ਆਤਮਾ ਸਰੀਰ ਤੋਂ ਨਿਕਲ ਜਾਂਦੀ ਹੈ। ਫਿਰ ਤੁਸੀਂ ਸੋਚੋਗੇ ਕਿ ਜੇਕਰ ਸਰੀਰ ਵਿੱਚੋਂ ਆਤਮਾ ਨਿਕਲ ਜਾਂਦੀ ਹੈ ਤਾਂ ਸਰੀਰ ਮਰਦਾ ਕਿਉਂ ਨਹੀਂ ਹੈ? ਉਹ ਇਸ ਲਈ ਹੈ ਕਿ ਸਾਡਾ ਸਰੀਰ ਮਰਦਾ ਨਹੀਂ ਹੈ, ਇਸ ਲਈ ਵਾਪਸ ਆ ਜਾਂਦੀ ਹੈ। ਹੁਣ ਸਮਝ ਗਏ ਨਾ? ਕਿਉਂਕਿ ਉਸ ਵਕਤ ਸਾਡਾ ਸਰੀਰ ਨਹੀਂ ਮਰਦਾ, ਇਸ ਕਰਕੇ ਆਤਮਾ ਉਸ ਵਿੱਚ ਵਾਪਸ ਆ ਜਾਂਦੀ ਹੈ। ਪਰ ਜੇਕਰ ਸਰੀਰ ਮੁਰਦਾ ਹੋ ਜਾਂਦਾ ਹੈ, ਮਰ ਚੁੱਕਾ ਹੁੰਦਾ ਹੈ, ਉਸ ਵਿੱਚ ਆਤਮਾ ਮੁੜ ਵਾਪਸ ਨਹੀਂ ਆ ਸਕਦੀ, ਕਿਉਂਕਿ ਆਤਮਾ ਨੂੰ ਵੀ ਕੁਝ ਸ਼ਕਤੀਆਂ ਪ੍ਰਦਾਨ ਨੇ। ਉਹ ਸ਼ਕਤੀਆਂ ਜਦੋਂ ਸਰੀਰ ਖਤਮ ਹੋ ਜਾਂਦਾ ਹੈ, ਉਸ ਵਿੱਚ ਵਾਪਸ ਉਹ ਆਤਮਾ ਪ੍ਰਵੇਸ਼ ਨਹੀਂ ਕਰ ਸਕਦੀ ਤੇ ਨਹੀਂ ਆਉਂਦੀ। ਅਸੀਂ ਸੁਪਨੇ ਵਿੱਚ ਕਈ ਥਾਵਾਂ ਤੇ ਚਲੇ ਜਾਂਦੇ ਹਾਂ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਅਸੀਂ ਗਹਿਰੀ ਨੀਂਦ ਵਿੱਚ ਸੌਂ ਜਾਂਦੇ ਹਾਂ, ਸਾਨੂੰ ਕੋਈ ਉਠਾਉਂਦਾ ਵੀ ਰਹੇ, ਅਸੀਂ ਨਹੀਂ ਉੱਠਦੇ। ਉਸ ਵਕਤ ਅਜਿਹਾ ਇਸ ਕਰਕੇ ਹੁੰਦਾ ਹੈ ਕਿ ਸਾਡਾ ਸਰੀਰ ਤਾਂ ਸੌਂ ਜਾਂਦਾ ਹੈ, ਪਰ ਸਾਡੀ ਸਰੀਰ ਦੀ ਆਤਮਾ ਆਪਣੀ ਪ੍ਰਾਪਤ ਕੀਤੀ ਸ਼ਕਤੀ ਰਾਹੀਂ ਸਰੀਰ ਵਿੱਚ ਨਹੀਂ ਹੁੰਦੀ। ਜਦੋਂ ਅਸੀਂ ਸੌਂਦੇ ਹਾਂ ਤਾਂ ਗੀਤਾ ਵਿੱਚ ਕਿਹਾ ਹੈ ਕਿ ਆਤਮਾ ਤਾਂ ਹਰ ਜਗ੍ਹਾ ਹੈ, ਇਸ ਦੀ ਕੋਈ ਗਤੀ ਨਹੀਂ ਹੈ। ਪਰ ਗਤੀ ਮਨ ਕਰਦਾ ਹੈ। ਸਮਝ ਗਏ ਮੇਰੇ ਕਹਿਣ ਦਾ ਮਤਲਬ ਕਿ ਜਿਹੜੀ ਸਾਨੂੰ ਇਹ ਗਤੀ ਹੈਗੀ ਆ, ਇਹ ਸਾਨੂੰ ਸੁਪਨੇ ਜਾਂ ਕੁਛ ਆਉਂਦੇ ਆ, ਕਿਹਾ ਗਿਆ ਕਿ ਗਤੀ ਜਿਹੜਾ ਸਾਡਾ ਮਨ, ਸਾਡਾ ਦਿਲ, ਸਾਡੀ ਸੋਚ ਉਹ ਕਰਦਾ ਹੈ, ਜਿਸ ਕਰਕੇ ਜੋ ਵੀ ਅਸੀਂ ਦੇਖਦੇ ਹਾਂ ਮਨ ਦੇ ਕਾਰਨ ਹੀ ਹੁੰਦਾ ਹੈ। ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਆਤਮਾ ਕਿਤੇ ਨਹੀਂ ਜਾਂਦੀ। ਕੁਦਰਤ ਨੇ ਬਹੁਤ ਸਾਰੇ ਭੇਦ ਆਪਣੇ ਕੋਲ ਹੀ ਰੱਖੇ ਹੋਏ ਹਨ, ਜਿੱਥੇ ਵਿਗਿਆਨ ਵੀ ਨਹੀਂ ਪਹੁੰਚ ਸਕਦਾ। ਕੁਦਰਤ ਦੇ ਭੇਦ ਕੁਦਰਤ ਨੂੰ ਹੀ ਪਤਾ ਹੈ। ਪਰ ਇਹ ਤਾਂ ਤੁਸੀਂ ਵੀ ਸੋਚੋਗੇ ਕਿ ਸੌਣ ਤੋਂ ਬਾਅਦ ਸੁਪਨੇ ਵਿੱਚ ਅਸੀਂ ਕਿਤੇ ਦੀ ਕਿਤੇ ਦੂਰ ਤੱਕ ਚਲੇ ਜਾਂਦੇ ਹਾਂ, ਕਿਸ ਤਰ੍ਹਾਂ ਚਲੇ ਜਾਂਦੇ ਹਾਂ, ਫਿਰ ਮੁੜ ਵਾਪਸ ਆ ਜਾਂਦੇ ਹਨ। ਪਰ ਇਹ ਜ਼ਰੂਰ ਕਿਹਾ ਜਾਂਦਾ ਹੈ, ਅਸੀਂ ਕਾਫੀ ਰਿਸਰਚ ਕੀਤੀ ਹੈ, ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਆਤਮਾ ਸੌਣ ਸਮੇਂ ਸਰੀਰ ਵਿੱਚੋਂ ਨਿਕਲ ਜ਼ਰੂਰ ਜਾਂਦੀ ਹੈ ਤੇ ਮੁੜ ਵਾਪਸ ਵੀ ਆ ਜਾਂਦੀ ਹੈ। ਇਸ ਵਿੱਚ ਕੀ ਹੈ ਸੱਚ, ਕੀ ਹੈ ਅਫਸਾਨਾ, ਅਸੀਂ ਤੁਹਾਡੇ ਤੇ ਛੱਡਦੇ ਹਾਂ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
Nawanshahr Doaba YouTube channel, ਸੰਪਰਕ 98763 79499।